ਲੈ ਵੀ ਸੱਜਣੋ, ਵਲੌਗ ਦੀ ਕਰਨ ਲੱਗੇ ਆਪਾਂ ਸ਼ੁਰੂਆਤ। ਮੀਂਹ ਬੜੇ ਪਏ ਪਿਛਲੇ ਦਿਨਾਂ 'ਚ, ਕੱਲ੍ਹ ਵੀ ਮੀਂਹ ਪੈ ਗਿਆ। ਮੌਸਮ ਹੋ ਗਿਆ ਸੀ ਖਰਾਬ ਤੇ ਜਵਾਰ ਆਪਣੀ ਹਜੇ ਅੱਧਾ ਕੁ ਕਿਆਰਾ ਖੜੀ ਹੈ ਤੇ ਉਹ ਮਗਰ ਫੋਟ ਹੋ ਚੱਲੀ ਆ। ਆਹ ਜਿਹੜੇ ਪੱਠੇ ਬੀਜਣੇ ਸੀ, ਮੀਂਹ ਨੇ ਨਹੀਂ ਬੀਜਣ ਦਿੱਤਾ, ਬਾਜਰਾ ਬੀਜਣਾ ਸੀਗਾ। ਹੁਣ ਸੋਚਿਆ ਵੀ ਸਿੱਧੀ ਜਮੀ ਬੀਜਾਂਗੇ ਇੱਥੇ 10 ਦਿਨਾਂ ਨੂੰ, 5-10 ਦਿਨਾਂ ਨੂੰ, ਨਾਲੇ ਮੌਸਮ ਦਾ ਪਤਾ ਲੱਗ ਜੂ। ਹੁਣ ਫਿਲਹਾਲ ਤਾਂ ਅੱਜ ਸਾਫ਼ ਦਿਖਾ ਰਿਹਾ ਮੌਸਮ, ਇੱਕ ਦੋ ਦਿਨਾਂ ਨੂੰ ਹੋਰ ਪਤਾ ਲੱਗ ਜੂਗਾ। ਤੇ ਕੁਦਰਤ ਨੇ ਇੱਕ ਗੱਲ ਆ ਵੀ ਪੱਠੇ ਤਾਂ ਨਹੀਂ ਬੀਜਣ ਦਿੱਤੇ ਤੇ ਆਹ ਬਿਨਾਂ ਬੀਜਿਆ ਘਾਹ ਜ਼ਰੂਰ ਹੋ ਗਿਆ। ਜਿੱਡਾ ਕੁ ਬਾਜਰਾ ਹੋਣਾ ਸੀ ਓਡਾ ਕੁ ਘਾਹ ਹੋ ਗਿਆ। ਇਹਨੂੰ ਟੱਕ ਲਾਤਾ ਆਪਾਂ, ਨਾਲੇ ਤਾਂ ਸਾਫ਼ ਹੋ ਜੂਗਾ, ਮੁੜ ਕੇ ਰੂਟਾਵੇਟਰ ਮਾਰ ਦਿਆਂਗੇ ਤੇ ਇੱਥੇ ਪੱਠੇ ਬੀਜ ਦਿਆਂਗੇ। ਹੁਣ ਜਮੀ ਦੀ ਪਲੈਨਿੰਗ ਕੀਤੀ ਹੈ ਕਿਉਂਕਿ 10 ਦਿਨਾਂ ਨੂੰ ਜਮੀ ਦੀ ਰੁੱਤ ਆ। ਮੌਸਮ ਸਾਫ਼ ਹੋ ਗਿਆ, ਠੰਡਾ ਹੋ ਗਿਆ ਮੌਸਮ, ਤੇ ਜੇ ਦੋ ਕੁ ਦਿਨ ਮੌਸਮ ਟਿਕ ਜੇ ਤਾਂ ਠੀਕ ਹੈ। ਕੇਰਾਂ ਦਾ ਅੱਜ ਸੂਰਜ ਦਿਖ ਰਿਹਾ ਪਰ ਨੈੱਟ ਤੇ ਮੀਂਹ ਵਿਖਾ ਰਿਹਾ। ਫਸਲਾਂ 'ਚੋਂ ਪਾਣੀ ਫਿਲਹਾਲ ਇੱਧਰ ਸੁੱਕ ਚੁੱਕਾ ਆਪਣੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਰੁਕ ਜਾ। ਇਹ ਬਾਸਮਤੀਆਂ ਜਿਹੜੀਆਂ ਹੈਗੀਆਂ ਮੱਕੀ ਵਾਲੇ ਵਾਹਣ 'ਚ ਲੱਗੀਆਂ ਸੀਗੀਆਂ, ਠੀਕ ਖੜੀਆਂ। ਓਏ, ਵਾਰੀ ਵਾਰੀ ਗੱਡੀ ਸਿੱਟ ਦਿੰਦਾ। ਮਿੱਤਰ ਪਿਆਰੋ, ਗੱਡੀ ਜੋੜ ਕੇ ਤੁਹਾਨੂੰ ਦੱਸਦੇ ਹਾਂ। ਓਏ ਪਤੰਦਰਾ। ਖਰਾਬ ਮੌਸਮ ਕਾਰਨ ਵਿਹਲੇ ਵਾਹਣ 'ਚ ਘਾਹ ਹੀ ਬਹੁਤ ਹੋ ਗਿਆ, ਇੱਥੇ ਪੱਠੇ ਬੀਜਣੇ ਸੀ, ਜਿਵੇਂ ਮੈਂ ਅੱਗੇ ਦੱਸ ਕੇ ਹਟਿਆ। ਓਕੇ, ਡਕ ਡਕ ਡਕ। ਪਹਿਲਾਂ ਇਰਾਦਾ ਨਹੀਂ ਸੀ, ਆ ਫੋਟ ਨੂੰ ਹਾਰ ਕੇ ਯੂਰੀਆ ਪਾ ਦਿੱਤੀ ਆ ਵੀ ਚੱਲ ਜਿਹੜੀ ਹੋ ਜੂਗੀ, ਜਿੰਨਾ ਚਿਰ ਪੱਠੇ ਨਹੀਂ ਬੀਜੀ ਦੇ। ਉਹ ਪੱਠੇ ਅਜੇ ਖੜੇ ਆ ਆਪਣੇ। ਰੁਕ ਜਾ, ਦਾਤਰੀ ਸਾਹਮਣੇ ਆਈਏ।
ਫਸਲਾਂ ਫਿਲਹਾਲ ਇੱਧਰ ਤਾਂ ਵਧੀਆ, ਮੁਕਤਸਰ ਏਰੀਏ 'ਚ ਤਾਂ ਠੀਕ ਆ ਹਜੇ ਤੱਕ ਮਾਹੌਲ। ਪਹਿਲਾਂ ਤਾਂ ਕੇਰਾਂ ਪਾਣੀ ਮੀਂਹਾਂ ਦੇ ਬਹੁਤ ਆ ਸੀਗੇ, ਪਰ ਪਾਣੀ ਲੱਥ ਚੁੱਕੇ ਆ। ਮੰਨ ਲਓ ਜਿਹੜੇ ਵਾਹਣ ਨੀਵੇਂ ਸੀ ਉਹਨਾਂ 'ਚ ਮਾੜੇ ਮੋਟੇ ਖੜ੍ਹੇ ਆ ਹਜੇ, ਬਾਕੀ ਲੱਥ ਚੁੱਕੇ ਆ। ਅਤੇ ਆਪਣੀ ਦਾਤੀ ਵੇਖਦੇ ਹਾਂ ਕਿੱਥੇ ਆ, ਦਾਤੀ ਲਾ ਕੇ ਟਿਕਾਣੇ 'ਤੇ ਚੱਲੀਏ। ਫਿਲਹਾਲ ਰੱਬ ਨੇ ਬਚਾ ਤਾ ਸੀ ਕੰਮ। ਕਈ ਦਿਨ ਚਲੋ ਕੁਦਰਤ ਨੇ ਕਿਸੇ ਪਾਸੇ ਵਿਚਾਰਿਆਂ ਦੇ ਹੜ੍ਹਾਂ ਵਾਲੇ ਪਾਸੇ ਮਾਰ ਵੀ ਬਹੁਤ ਕੀਤੀ ਆ, ਅਤੇ ਕਈ ਪਾਸੇ ਜ਼ਿਆਦਾ ਮੀਂਹ ਨਾਲ ਫਾਇਦੇ ਵੀ ਹੋਏ ਆ ਵੀ ਸੁੰਡੀ ਸਾਂਡੀ ਨਹੀਂ। ਇੱਕ ਤਾਂ ਕਿਸਾਨਾਂ ਦਾ ਭੁਲੇਖਾ ਹੀ ਹੁੰਦਾ, ਇੱਕ ਦੂਜੇ ਨੂੰ ਵੇਖ ਵੇਖ ਕੇ ਕਰੀ ਜਾਂਦੇ ਸਪਰੇਆਂ। 10 ਦਿਨ ਲੋਕਾਂ ਦੀ ਕੋਈ ਅਗੇਤਰੇ ਝੋਨੇ 'ਤੇ ਸਪਰੇਆਂ ਬਚ ਗਈ ਇੱਕ ਇੱਕ। ਸੁੰਡੀ ਸਾਂਡੀ ਤੋਂ ਹਜੇ ਨਿਜਾਤ ਆ, ਹੁਣ ਇੱਕ ਕਰਨੀ ਪਊਗੀ ਅਤੇ ਉਹ ਕਰ ਦੇਣਗੇ, ਅਤੇ ਨਹੀਂ ਤਾਂ ਲੋਕਾਂ ਨੇ ਡਰਮਾਂ ਅਗੇਤਰੀਆਂ ਚੱਕ ਲੈਣੀਆਂ ਸੀ। ਕੁਦਰਤ ਕਿੱਥੇ ਨੁਕਸਾਨ ਵੀ ਕਰਦੀ ਹੈ, ਕਈ ਥਾਵਾਂ 'ਤੇ ਫਾਇਦੇ ਵੀ ਹੋ ਜਾਂਦੇ ਆ। ਬਾਕੀ ਉਹਨਾਂ ਦਾ ਵਿਚਾਰਿਆਂ ਦਾ ਬਹੁਤ ਨੁਕਸਾਨ ਹੋਇਆ ਜਿਹੜੇ ਹੜ੍ਹਾਂ ਦੀ ਮਾਰ ਝੱਲ ਰਹੇ ਆ। ਹਾਏ, ਸਾਡੇ ਤਾਂ ਇੰਨੇ ਮੀਂਹ ਪਏ ਪਿਛਲੇ ਦਿਨਾਂ 'ਚ, ਹੁਣ ਜਦੋਂ ਕੱਲ੍ਹ ਮੋਟਰਾਂ ਚਲਾਈਆਂ ਥੋੜ੍ਹੀਆਂ ਜਿਹੀਆਂ ਦੇਖੀਆਂ ਸੀ, ਅੱਜ ਪਾਣੀ ਤਾਂ ਵੈਸੇ ਬੰਦ ਹੀ ਆ, ਕਿਉਂਕਿ ਕੇਰਾਂ ਸੁਕਾਵਾਂਗੇ ਝੋਨੇ ਵੀ ਜਮਾਂ ਜਿਹੜੇ ਨਾਲ ਫੰਗਸ ਫੰਗਸ ਨਾ ਆਵੇ। ਜਦੋਂ ਮੋਟਰਾਂ ਚਲਾਈਆਂ ਹਰੇਕ ਮੋਟਰ ਨੇ ਪਾਣੀ ਵੱਧ ਕੱਢਿਆ, ਹਰੇਕ ਮੋਟਰ ਦਾ ਪਾਣੀ ਵੱਧ ਚੁੱਕਾ। ਹੁਣ ਝੋਨਿਆਂ 'ਚ ਪਾਣੀ ਤਾਂ ਹੈ ਨਹੀਂ। ਆਹ ਦੇਖੋ, ਆਹ ਮੋਟਰ ਕੋਈ ਛੱਡੀ ਵੀ ਬੈਠਾ ਸਾਡਾ ਗੁਆਂਢੀ, ਉਲਟਾ ਪਾਣੀ ਲਾ ਰਹੇ ਆ। ਅਤੇ ਮੋਟਰਾਂ ਬਹੁਤ ਜ਼ਿਆਦਾ, ਪਰ ਹਜੇ ਲਾਉਣ ਦਾ ਫਾਇਦਾ ਨਹੀਂ ਕੋਈ, ਕਿਉਂਕਿ ਝੋਨੇ ਦੀਆਂ ਜੜ੍ਹਾਂ ਖਰਾਬ ਹੋ ਜਾਣਗੀਆਂ। ਬਾਹਲੇ ਦਿਨ ਪਾਣੀ ਖੜ੍ਹਾ ਰਿਹਾ ਇਹਦੇ 'ਚ, ਹੁਣ ਹੀ ਸੁੱਕਿਆ।
ਤਾਂ ਹੀ ਸਾਰੀਆਂ ਮੋਟਰਾਂ ਬੰਦ ਆ, ਕੋਈ ਇੱਕ ਅੱਧੀ ਮੋਟਰ ਵਿੱਚ ਚੱਲਦੀ ਹੋਊਗੀ। ਮੋਟਰਾਂ ਦੇ ਪਾਣੀ ਬਹੁਤ ਵੱਧ ਚੁੱਕਿਆ ਸਾਡੇ ਮੁਕਤਸਰ ਏਰੀਏ ਦੇ ਵਿੱਚ। ਪਹਿਲਾਂ ਵੀ ਚਲੋ ਪਾਣੀ ਸਾਡੇ ਉੱਚੇ ਹੀ ਸੀਗੇ, ਪਰ ਹੁਣ ਮੋਟਰਾਂ ਹੋਰ ਪਾਣੀ ਵਧਾ ਗਈਆਂ, ਜਿਸ ਕਾਰਨ ਥੋੜ੍ਹਾ ਜਿਹਾ ਸਾਨੂੰ ਫਾਇਦਾ ਹੀ ਹੋਇਆ ਮੀਂਹਾਂ ਦਾ, ਨੁਕਸਾਨ ਤਾਂ ਕੋਈ ਨਹੀਂ ਹੋਇਆ। ਚਲੋ ਕੇਰਾਂ ਸਬਜ਼ੀਆਂ ਸੁਬਜ਼ੀਆਂ ਦਾ ਜ਼ਰੂਰ ਨੁਕਸਾਨ ਆ, ਕਿਉਂਕਿ ਸਬਜ਼ੀ ਤਾਂ ਸਾਰੀ ਖਰਾਬ ਹੋ ਚੁੱਕੀ ਆ। ਜਿਹਦੇ ਕਿਸੇ ਦੇ ਸਬਜ਼ੀ ਲੱਗੀ ਸੀ, ਕੱਦੂ ਕੁੱਦੂ ਦੀਆਂ ਵੱਲਾਂ ਸੀ, ਉਹ ਸਾਰੀਆਂ ਖਰਾਬ ਹੋ ਚੁੱਕੀਆਂ, ਕਿਉਂਕਿ ਉਹ ਤਾਂ ਪਾਣੀ 2 ਦਿਨ ਨਹੀਂ ਚੱਲਦੀਆਂ। ਝੋਨਿਆਂ ਨੂੰ ਕੋਈ ਫਰਕ ਨਹੀਂ, ਸਬਜ਼ੀਆਂ ਸਾਰੀਆਂ ਖਰਾਬ ਹੋ ਚੁੱਕੀਆਂ। ਤੇ ਅੱਜ ਲੋਕਾਂ ਨੇ ਸਪਰੇਆਂ ਸਪਰੂਆਂ ਦਾ ਕੰਮ ਸ਼ੁਰੂ ਕਰਨਾ, ਤੇ ਅੱਜ ਮੌਸਮ ਥੋੜ੍ਹਾ ਖਰਾਬ ਦੱਸਦੇ, ਬਸ ਇੱਕ ਦੋ ਦਿਨਾਂ 'ਚ ਲੱਗ ਪੈਣਗੇ ਜਦੋਂ ਮੌਸਮ ਸਾਫ਼ ਹੋਇਆ, ਕਿਉਂਕਿ ਫਿਲਹਾਲ ਤਾਂ ਮੌਸਮ ਕਲੀਅਰ ਆ, ਪਰ ਆਉਣ ਵਾਲੇ ਜਿਹੜੇ ਦਿਨ ਦੇ ਵਿੱਚ ਜਿਹੜਾ ਆਪਣਾ ਦੱਸ ਰਹੇ ਆ ਥੋੜ੍ਹੀ ਬਹੁਤੀ ਬੂੰਦਾ ਬਾਂਦੀ, ਕਹਿ ਸਕਦੇ ਆ ਵੀ ਸਪਰੇਅ ਵਾਲਾ ਦਿਨ ਤਾਂ ਹੈ ਨਹੀਂ ਗਾ ਅੱਜ। ਇੱਕ ਤਾਂ ਹਵਾ ਬਹੁਤ ਚੱਲ ਰਹੀ ਆ, ਤੇ ਹਵਾ ਹੀ ਬੱਦਲ ਲੈ ਆਉਂਦੀ ਹੈ ਕਿਸੇ ਪਾਸਿਓਂ, ਇਸ ਕਰਕੇ ਤਾਂ ਕਰਕੇ ਅੱਜ ਮੀਂਹ ਦਾ ਬਹੁਤ ਜ਼ਿਆਦਾ। ਤੁਸੀਂ ਦੇਖੋ ਥਾਂ ਥਾਂ 'ਤੇ ਘਾਰਾਂ ਪਈਆਂ ਦਿਖਦੀਆਂ ਹੋਣਗੀਆਂ ਤੁਹਾਨੂੰ ਵਿੱਚ। ਪਿਛਲੇ ਦਿਨਾਂ 'ਚ ਮੀਂਹ ਹੀ ਜ਼ਿਆਦਾ ਸੀ ਆਪਣੇ ਏਰੀਏ 'ਚ, ਕਿਉਂਕਿ ਸਾਡੇ ਨੇੜੇ ਕੋਈ ਚੀਜ਼ ਹੈ ਨਹੀਂ ਗੀ, ਨਾ ਕੋਈ ਨਹਿਰ ਆ, ਬਸ ਇਕੱਲੇ ਸੇਮ ਨਾਲੇ ਆ ਪਿੰਡ ਦੇ ਨਾਲ ਦੀ ਲੰਘਦੇ ਦੋ। ਉਹ ਤਾਂ ਚਲੋ ਜੇ ਪਾਣੀ ਬਾਹਰ ਵੀ ਕੱਢਦੇ ਤਾਂ ਮੁੜ ਕੇ ਵਾਪਸ ਵੀ ਲੈ ਜਾਂਦੇ ਪਾਣੀ। ਫਿਲਹਾਲ ਕੋਈ ਵੱਡਾ ਸਾਡੇ ਨੁਕਸਾਨ ਹੈ ਨਹੀਂ ਐਵੇਂ ਆਖੀਏ। ਕੇਰਾਂ ਕੇਰਾਂ ਉਦੋਂ ਮਨ ਡਰਦਾ ਸੀ ਜਦੋਂ ਮੀਂਹ ਨਹੀਂ ਹਟੇ ਸੀ, ਜਦੋਂ ਕੁਦਰਤ ਨੇ ਆਪ ਹੀ ਮੀਂਹ ਨਾ ਹਟਾਉਂਦੇ ਤਾਂ ਫਿਰ ਤਾਂ ਕਈ ਥਾਵਾਂ 'ਤੇ ਬਹੁਤ ਪਾਣੀ ਖੜ੍ਹ ਜਾਣਾ, ਪਰ ਕੁਦਰਤ ਨੇ ਆਪ ਹੀ ਮੀਂਹ ਘੱਟ ਕਰਕੇ ਗੈਪ ਪਾ ਤਾ, ਤਾਂ ਜੋ ਸਾਰਾ ਏਰੀਆ ਪਾਣੀ ਜਿਹੜਾ ਸੁਕਾ ਗਿਆ। ਕੁਛ ਏਰੀਏ 'ਚ ਪਰਲੇ ਪਾਸੇ ਸੇਮ ਨਾਲੇ ਦੇ ਨਾਲ ਮਾੜਾ ਮੋਟਾ ਪਾਣੀ ਹੈਗਾ, ਉਹ ਵੀ ਨੋਰਮਲ ਆ ਹੁਣ, ਉਹ ਵੀ ਸੇਮ ਨਾਲੇ ਨੇ ਬੈਕ ਖਿੱਚ ਲਿਆ ਸਾਰਾ। ਤੇ ਰੱਬ ਕਿਰਪਾ ਉਹਨਾਂ 'ਤੇ ਕਰੇ ਜਿਹਨਾਂ ਦੇ ਹੜ੍ਹ ਆਏ ਆ ਵਿਚਾਰਿਆਂ ਦੇ, ਬਹੁਤ ਨੁਕਸਾਨ ਹੋਇਆ ਉਹਨਾਂ ਦਾ। ਤੇ ਘਰ ਘੁਰ ਢਹਿ ਗਏ ਲੋਕਾਂ ਦੇ, ਉੱਥੇ ਦਿੱਕਤ ਬਹੁਤ ਆ ਰਹੀ ਆ ਦਰਿਆਵਾਂ ਦੇ ਨੇੜੇ ਨੇੜੇ ਜਿਹੜੇ ਏਰੀਏ ਆ।
ਵੈਸੇ ਜਿਹੜੇ ਅਗੇਤਰੇ ਝੋਨੇ ਉਹਨਾਂ 'ਚ ਫੋਕ ਤਾਂ ਜ਼ਰੂਰ ਬਣੂਗੀ ਇਸ ਵਾਰ, ਜਿਵੇਂ ਆਹ ਅਗੇਤਰਾ ਝੋਨਾ, ਕਿਉਂਕਿ ਇਹਦਾ ਸਾਰਾ ਨਸਾਰਾ ਜਿਹੜਾ ਖਰਾਬ ਮੌਸਮ 'ਚ ਹੋਇਆ, ਫੋਕ ਦੀ ਇਹ 'ਚ ਸੰਭਾਵਨਾ ਵਧ ਹੀ ਜਾਣੀ ਆ। ਹੋਰ ਏਰੀਏ 'ਚ ਤੁਸੀਂ ਦੇਖਿਆ ਹੋਊਗਾ ਜਦੋਂ ਮੀਂਹ ਜ਼ਿਆਦਾ ਪੈਂਦੇ ਉਦੋਂ ਤਿਲਕਣ ਹੋ ਜਾਂਦੀ ਹੈ, ਪਰ ਸਾਡਾ ਏਰੀਏ ਦੇ ਵਿੱਚ ਰਾਹ ਤੁਸੀਂ ਦੇਖ ਸਕਦੇ ਆ ਕਿੱਡੇ ਸਾਫ਼ ਪਏ ਨੇ ਰਾਹ, ਕਿਉਂਕਿ ਸਾਡਾ ਏਰੀਆ ਰੇਤਲਾ ਥੋੜ੍ਹਾ, ਇੱਥੇ ਤਿਲਕਣ ਨਹੀਂ ਹੁੰਦੀ। ਕਿਤੇ ਵੇਖੋ ਨੀਵੇਂ ਥਾਂ 'ਤੇ ਜਾਂ ਕਿਤੇ ਪਾਣੀ ਜਿੱਥੇ ਕੋਈ ਖੜ੍ਹਦਾ ਖੁੜਦਾ ਉੱਥੇ ਤਾਂ ਹੋ ਸਕਦਾ ਮਾੜਾ ਮੋਟਾ, ਪਰ ਜ਼ਿਆਦਾਤਰ ਸਾਡੇ ਤਿਲਕਣ ਨਹੀਂ ਹੁੰਦੀ। ਜਿਵੇਂ ਕੋਈ ਮੋਗਾ ਏਰੀਆ ਜਾਂ ਕੋਈ ਹੋਰ ਇੱਧਰ ਪੰਜਾਬ ਦਾ ਕੋਈ ਚੀਕਨਾ ਏਰੀਆ, ਉੱਥੇ ਤਾਂ ਰਾਹਾਂ 'ਤੇ ਬਹੁਤ ਜ਼ਿਆਦਾ, ਇੱਥੋਂ ਤੱਕ ਕਿ ਹਰਿਆਣੇ 'ਚ ਵੀ ਰਾਹਾਂ 'ਤੇ ਬਹੁਤ ਜ਼ਿਆਦਾ ਚਿਕਨਾਹਟ ਜਿਹੀ ਬਣ ਜਾਂਦੀ, ਜਿਹਦੇ ਨਾਲ ਮੋਟਰਸਾਈਕਲ ਤਿਲਕਦੇ ਜਾਂ ਬੰਦਾ ਵੀ ਤਿਲਕਦਾ। ਇਹ ਵਲੋਗ ਆਪਣੇ ਬਈ ਦੇਸੀ ਹੋਇਆ ਹੁੰਦੇ ਆ ਸਾਰੇ, ਸਿੱਧੀ ਉਵੇਂ ਚੀਜ਼ ਵਿਖਾਈ ਦੀ, ਆਪਾਂ ਕੋਈ ਕੱਟ ਵੱਢ ਨਹੀਂ ਕਰਦੇ, ਨਾ ਕੋਈ ਵਿੱਚ ਸਾਜੋ ਸਮਾਨ ਲਾਈਦਾ, ਨਾ ਕੋਈ ਐਡੀਟਿੰਗ ਨਾ ਐਡੀਟਿੰਗ, ਸਿੱਧਾ ਹੀ। ਜਿਵੇਂ ਦੇ ਹੈਗੇ ਉਵੇਂ ਦੇ ਸਿੱਧੇ ਵਲੋਗ ਆਪਣੇ, ਮਤਲਬ ਕੋਈ ਵਲ ਫੇਰ ਨਹੀਂ, ਕੋਈ ਥੰਬਨੇਲ ਉਹ ਜਿਹਾ ਨਹੀਂ ਲਾਉਣਾ ਵੀ ਕੋਈ ਅਗਲਾ ਆਪਣੀ ਵੀਡੀਓ ਵੇਖੇ ਹੀ, ਜਿਹਨੂੰ ਚੰਗਾ ਲੱਗਦਾ ਉਹਨੇ ਦੇਖ ਹੀ ਲੈਣੀ ਹੈ, ਜਿਹਨੂੰ ਨਹੀਂ ਲੱਗਦਾ ਉਹਨੇ ਅੱਗੇ ਹੋ ਜਾਣਾ।
ਅੱਜ ਵੀ ਬੱਦਲ ਦੀ ਪੂਰੀ ਸੰਭਾਵਨਾ ਬਣੀ ਖੜ੍ਹੀ ਹੈ, ਕਿਉਂਕਿ ਫਿਲਹਾਲ ਜ਼ਰੂਰ ਧੁੱਪ ਦਿਖ ਰਹੀ ਹੈ, ਪਰ ਇੱਧਰਲੇ ਪਾਸਿਓਂ ਫਰੀਦਕੋਟ ਸਾਈਡ ਤੋਂ ਜਿਹੜਾ ਬੱਦਲਵਾਈ ਚਮਕੀ ਜਾਂਦੀ ਹੈ। ਤੇ ਅੱਜ ਵੀ ਮੌਸਮ ਥੋੜ੍ਹਾ ਜਿਹਾ ਖਰਾਬ ਹੋ ਸਕਦਾ ਕੱਲ੍ਹ ਵਾਂਗੂ। ਲਓ ਵੀ ਮਿੱਤਰ ਪਿਆਰਿਓ, ਆਪਾਂ ਇਹਨੂੰ ਵੀਡੀਓ ਨੂੰ ਕਰਨ ਲੱਗੇ ਹਾਂ ਬੰਦ। ਸਾਰਿਆਂ ਦਾ ਧੰਨਵਾਦ, ਮਿਹਰਬਾਨੀ।